ਭਿਆਨਕ ਸੜਕ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਨੇ ਕੁਝ ਸਮੇਂ ਬਾਅਦ ਵਿਦੇਸ਼ ਜਾਣਾ ਸੀ, ਤਿਆਰੀਆਂ ਕੀਤੀਆਂ ਜਾ ਰਹੀਆਂ ਸੀ, ਪਰ ਸਾਰੇ ਚਾਅ ਅਧੂਰੇ ਰਹਿ ਗਏ। ਸੜਕ ਹਾਦਸੇ ਦੇ ਵਿੱਚ ਨੌਜਵਾਨ ਦੀ ਦਰਦਨਾਕ ਮੌਤ ਹੋਈ ਹੈ। ਖੰਨਾ ਨੈਸ਼ਨਲ ਹਾਈਵੇ ਦੇ ਉੱਤੇ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਟਰੱਕ ਅਤੇ ਇਨੋਵਾ ਗੱਡੀ ਦੀ ਭਿਆਨਕ ਟੱਕਰ ਹੋ ਗਈ, ਜਿਸ ਦੇ ਵਿੱਚ ਦੋ ਭੈਣਾਂ ਦੇ ਇਕਲੌਤੇ ਭਰਾ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਕਾਰ ਚਾਲਕ ਆਪਣੇ ਪਿੱਛੇ ਆਪਣਾ ਰੋਂਦਾ ਪਰਿਵਾਰ ਛੱਡ ਗਿਆ। ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਜਲੰਧਰ ਦੇ ਕੋਲ ਗੁਰਾਇਆਂ ਦਾ ਰਹਿਣ ਵਾਲਾ ਸੀ, ਦਿੱਲੀ ਸਵਾਰੀ ਛੱਡ ਕੇ ਘਰ ਵਾਪਸ ਆ ਰਿਹਾ ਸੀ। ਹਾਦਸੇ ਤੋਂ ਕੁਝ ਸਮਾਂ ਪਹਿਲਾਂ ਹੀ ਹਾਲੇ ਆਪਣੀ ਘਰਵਾਲੀ ਦੇ ਨਾਲ ਫੋਨ ਤੇ ਗੱਲ ਕਰ ਉਸ ਨੂੰ ਆਖ ਰਿਹਾ ਸੀ ਕਿ ਮੈਂ ਛੇਤੀ ਘਰ ਆ ਰਿਹਾ, ਤੇ ਇੰਨੇ ਨੂੰ ਹਾਦਸਾ ਵਾਪਰ ਜਾਂਦਾ ਹੈ ਤੇ ਉਸ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਜਾਂਦੀ ਹੈ। ਮਗਰੋਂ ਪਰਿਵਾਰ ਉਡੀਕਦਾ ਰਹਿ ਜਾਂਦਾ ਹੈ, ਮਾਂ ਉਡੀਕਦੀ ਰਹਿ ਜਾਂਦੀ ਹੈ ਕਿ ਹੁਣ ਵੀ ਉਸ ਦਾ ਪੁੱਤਰ ਆਂਦਾ ਹੈ ਤੇ ਬੱਚੇ ਉਡੀਕਦੇ ਰਹਿ ਜਾਂਦੇ ਨੇ ਕਿ ਹੁਣ ਵੀ ਉਹਨਾਂ ਦਾ ਪਿਓ ਆਂਦਾ ਹੈ। ਮਗਰੋਂ ਰੋਂਦਾ ਟੱਬਰ ਹੈ ਜਿਹੜਾ ਦੇਖਿਆ ਨਹੀਂ ਜਾ ਰਿਹਾ। ਤਿਆਰੀਆਂ ਕੀਤੀਆਂ ਜਾ ਰਹੀਆਂ ਸੀ ਵਿਦੇਸ਼ ਜਾਣ ਦੀਆਂ, ਪਰ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਜਿਨ੍ਹਾਂ ਦਾ ਨੌਜਵਾਨ ਪੁੱਤਰ ਜਿਹੜਾ ਹੈ, ਜਿਸ ਦੀ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ।
ਮੇਰਾ ਨਾਮ ਜੀ ਸਤਨਾਮ ਸਿੰਘ।
ਬਾਈ ਜੀ, ਜਿਹੜਾ ਹਾਦਸਾ ਹੋਇਆ, ਕੀ ਹਾਦਸਾ ਹੋਇਆ, ਕਿੱਥੇ ਹੋਇਆ ਜੀ?
ਇਹ ਇੱਥੇ ਹੋਇਆ ਜੀ, ਟਰੱਕ ਵਾਲਾ ਇਹਨੂੰ ਗੱਡੀ ਨੂੰ ਮਾਰ ਕੇ ਭੱਜ ਗਿਆ ਜੀ, ਤੇ ਮੈਂ ਉਹਦਾ ਰਿਸ਼ਤੇਦਾਰੀ 'ਚ ਜੀਜਾ ਲੱਗਦਾ, ਮੇਰਾ ਸਾਲਾ ਸੀ।
ਕੀ ਨਾਮ ਸੀ ਉਹਨਾਂ ਦਾ?
ਉਹਦਾ ਨਾਂ ਜੀ ਰਣਜੀਤ ਸਿੰਘ ਧੀਰਾ।
ਕਿੱਥੋਂ ਦੀ ਕਿੱਥੇ ਜਾ ਰਹੇ ਸੀ?
ਇਹ ਜੀ ਆਪਣਾ ਜਲੰਧਰ ਜਾ ਰਿਹਾ ਸੀ ਵਾਪਸ ਦਿੱਲੀ ਤੋਂ।
ਪਰਿਵਾਰ ਤੋਂ ਕੌਣ ਕੌਣ ਆਇਆ?
ਪਰਿਵਾਰ ਦੇ ਵਿੱਚ ਜੀ ਉਹਦਾ ਇੱਕ ਬੇਟਾ ਆ, ਵਾਈਫ ਆ, ਮੰਮੀ ਪਾਪਾ ਆ ਦੋਨੇ।
ਕਿਤੇ ਜਾਣਾ ਕਿਤੇ ਬਾਹਰ? ਕਿਤੇ ਬਾਹਰ ਬੂਰ ਵੀ ਜਾਣਾ ਸੀ ਇਹਨਾਂ ਨੇ?
ਨਹੀਂ, ਬਾਹਰ ਨਹੀਂ ਜੀ, ਇੱਥੇ ਕੰਮ ਗੱਡੀ ਚਲਾਉਂਦਾ ਸੀ, ਟੈਕਸੀ ਚੱਲ ਕੇ ਆਪਣਾ ਢਿੱਡ ਪਾਲਦਾ ਸੀ।
ਇਹ ਤੜਕੇ ਜੀ 5:30 6 ਵਜੇ ਦੇ ਕਰੀਬ ਹੋਇਆ ਤੜਕੇ, ਤੇ ਇਹ ਕਿਸੇ ਗੱਡੀ ਦੇ ਵਿੱਚ ਵੱਜੀ ਜੀ ਗੱਡੀ, ਤੇ ਇਹਦੇ ਵਿੱਚ ਜਿਹੜਾ ਰਣਧੀਰ ਸਿੰਘ ਸੀ ਗੁਰਾਇਆਂ ਤੋਂ, ਉਹਨੂੰ ਅਸੀਂ ਹਸਪੀਟਲ ਪਹੁੰਚਾਇਆ ਮੌਕੇ ਤੇ ਆ ਕੇ, ਤੇ ਉਹਦੀ ਉਦੋਂ ਬਾਅਦ ਚ ਫਿਰ ਜੀ ਡੈਥ ਹੋ ਗਈ ਬੰਦੇ ਦੀ।
ਹੁਣ ਕੀ ਕਾਰਵਾਈ, ਕੋਈ ਪਤਾ ਚੱਲਿਆ ਜੀ ਕੀ ਅੱਗੇ ਜਾਂਚ ਚੱਲ ਰਹੀ ਹੈ, ਕੀ ਹੋਇਆ?
ਹੁਣ ਆ ਰਹੇ ਨੇ ਜੀ ਤਫਤੀਸ਼ੀ ਅਫਸਰ ਆ ਰਹੇ ਨੇ, ਅੱਗੇ ਜਾਂਚ ਕਰ ਰਹੇ ਆ, ਜਾਂਚ ਜਾਰੀ ਆ।